ਵਾਰੀ ਮੇਰੀ ਬੇਟੀ ਟਿਊਸ਼ਨ ਤੇ ਗਈ ਸੀ, ਮੈਂ ਉਹਨੂੰ ਟਿਊਸ਼ਨ ਤੋਂ ਲੈਣ ਆਈ ਸੀ। ਮੇਰੀ ਦੋ ਜਣਿਆਂ ਨੇ ਚੇਨ ਲਾਹੀ ਹੈ। ਮੈਂ ਬੜਾ ਸ਼ੋਰ ਮਚਾਇਆ, ਮੇਰੀ ਚੇਨ ਲਾਹ ਲਈ, ਪਲੀਜ਼ ਕੋਈ ਫੜੋ, ਮੇਰੀ ਚੇਨ ਲਾਹ ਲਈ। ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ। ਪਿਛਲੇ ਵਾਲੇ ਨੇ ਮੈਨੂੰ ਗਨ ਦਿਖਾਈ ਹੈ ਔਰ ਬੜੀ ਦੇਰ ਮੈਨੂੰ ਗਨ ਦਿਖਾਉਂਦਾ ਰਿਹਾ, ਪਰ ਮੈਂ ਤਾਂ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ, ਮੈਂ ਡਰੀ ਨਹੀਂ, ਪਰ ਮੈਂ ਨਹੀਂ ਰੁਕੀ। ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ, ਕੰਟੀਨਿਊਸਲੀ ਮੈਨੂੰ ਗਨ ਦਿਖਾਉਂਦੇ ਰਹੇ, ਪਰ ਮੈਂ ਫਿਰ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ। ਗਨ ਦੇਖ ਕੇ ਕੋਈ ਅੱਗੇ ਨਹੀਂ ਆਇਆ, ਪਰ ਮੈਂ ਨਹੀਂ ਡਰੀ। ਮੇਰੀ ਐਕਟਿਵਾ ਉਹਨਾਂ ਦੀ ਬਾਈਕ ਦੇ ਨਾਲ ਵੱਜ ਗਈ, ਮੈਂ ਡਿੱਗ ਗਈ। ਜੇ ਭਈਆ ਮੈਂ ਡਿੱਗਦੀ ਨਾ, ਮੈਂ ਉਹਨਾਂ ਨੂੰ ਫੋਲੋ ਕਰਦੀ ਰਹਿੰਦੀ। ਗਨ ਦੇਖ ਕੇ ਤੇ ਕੀ ਡਰਨਾ ਸੀ, ਮੈਂ ਡਰੀ ਨਹੀਂ ਸੀ। ਮੇਰੀ ਐਕਟਿਵਾ ਉਹਨਾਂ ਦੀ ਬਾਈਕ ਦੇ ਨਾਲ ਵੱਜ ਗਈ, ਮੈਂ ਡਿੱਗ ਗਈ। ਜੇ ਮੈਂ ਨਾ ਡਿੱਗਦੀ ਤੇ ਮੈਂ ਉਹਨਾਂ ਨੂੰ ਕਾਫੀ ਦੇਰ ਫੋਲੋ ਕਰਦੀ। ਉਹਨਾਂ ਦੀ ਗਨ ਦੇਖ ਕੇ ਕਿਸੇ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ। ਵਾਰੀ ਮੇਰੀ ਬੇਟੀ ਟਿਊਸ਼ਨ ਤੇ ਗਈ ਸੀ, ਮੈਂ ਉਹਨੂੰ ਟਿਊਸ਼ਨ ਤੋਂ ਲੈਣ ਆਈ ਸੀ। ਮੈਂ ਹਨੂਮਾਨ ਚੌਂਕ ਤੋਂ ਗੀਤਾ ਭਵਨ ਰੋਡ ਨੂੰ ਆਣਾ ਸੀ। ਸਿਟੀ ਹਾਰਟ, ਹਨੂਮਾਨ ਚੌਂਕ 'ਚ ਸਿਟੀ ਹਾਰਟ ਆ ਨਾ, ਉੱਥੇ ਮੇਰੀ ਦੋ ਜਣਿਆਂ ਨੇ ਚੇਨ ਲਾਹੀ ਹੈ। ਮੈਂ ਬੜਾ ਸ਼ੋਰ ਮਚਾਇਆ, ਮੇਰੀ ਚੇਨ ਲਾਹ ਲਈ, ਪਲੀਜ਼ ਕੋਈ ਫੜੋ, ਮੇਰੀ ਚੇਨ ਲਾਹ ਲਈ। ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ। ਦੋ ਜਣੇ ਹੀ ਬਾਈਕ ਤੇ। ਪਿਛਲੇ ਵਾਲੇ ਨੇ ਮੈਨੂੰ ਗਨ ਦਿਖਾਈ ਹੈ ਔਰ ਬੜੀ ਦੇਰ ਮੈਨੂੰ ਗਨ ਦਿਖਾਉਂਦਾ ਰਿਹਾ, ਪਰ ਮੈਂ ਤਾਂ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ, ਮੈਂ ਡਰੀ ਨਹੀਂ। ਫਿਰ ਉਸ ਤੋਂ ਬਾਅਦ ਮੈਂ ਕਿੰਨੀ ਦੇਰ ਉਹਨਾਂ ਨੂੰ ਫੋਲੋ ਕਰਦੀ ਰਹੀ। ਉੱਥੇ ਇੱਕ ਮਨਿਆਰੀ ਦੀ ਦੁਕਾਨ ਹੈ, ਉੱਥੇ ਉਹਨਾਂ ਦੀ ਸਪੀਡ ਸਲੋ ਹੋਈ ਹੈ। ਫਿਰ ਨਾ ਉੱਥੇ ਕਿਸੇ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਫਿਰ ਕੰਟੀਨਿਊ ਸਪੀਡ ਕਰ ਲਈ ਆਪਣੀ ਬਾਈਕ, ਪਰ ਮੈਂ ਨਹੀਂ ਰੁਕੀ, ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ। ਫਿਰ ਐਸ ਵਾਲੀ ਗੀਤਾ ਭਵਨ ਰੋਡ ਤੇ ਆ ਕੇ ਬਹੁਤ ਸਪੀਡ ਤੇ ਉਹਨਾਂ ਨੇ ਕੰਟੀਨਿਊਸਲੀ ਮੈਨੂੰ ਗਨ ਦਿਖਾਉਂਦੇ ਰਹੇ, ਪਰ ਮੈਂ ਫਿਰ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ। ਫਿਰ ਉਸ ਤੋਂ ਬਾਅਦ ਕੋਈ ਮਤਲਬ ਅੱਗੇ ਨਹੀਂ ਆਇਆ। ਮੈਂ ਕਿੰਨੀ ਦੇਰ ਸ਼ੋਰ ਮਚਾਉਂਦੀ ਰਹੀ, ਪਲੀਜ਼ ਕੋਈ ਫੜੋ, ਮੇਰੀ ਚੇਨ ਹੀ ਲਾਹ ਲਈ।
ਮਤਲਬ ਗਨ ਕਰਕੇ ਕੋਈ ਅੱਗੇ ਨਹੀਂ ਆਇਆ?
ਗਨ ਦੇਖ ਕੇ ਕੋਈ ਅੱਗੇ ਨਹੀਂ ਆਇਆ, ਪਰ ਮੈਂ ਨਹੀਂ ਡਰੀ। ਮੇਰੀ ਐਕਟਿਵਾ ਉਹਨਾਂ ਦੀ ਬਾਈਕ ਦੇ ਨਾਲ ਵੱਜ ਗਈ, ਮੈਂ ਡਿੱਗ ਗਈ। ਮੈਂ ਆਪ, ਜੇ ਭਈਆ ਮੈਂ ਡਿੱਗਦੀ ਨਾ, ਮੈਂ ਉਹਨਾਂ ਨੂੰ ਫੋਲੋ ਕਰਦੀ ਰਹਿੰਦੀ। ਗਨ ਦੇਖ ਕੇ ਤੇ ਕੀ ਡਰਨਾ ਸੀ, ਮੈਂ ਡਰੀ ਨਹੀਂ ਸੀ। ਮੇਰੀ ਐਕਟਿਵਾ ਉਹਨਾਂ ਦੀ ਬਾਈਕ ਦੇ ਨਾਲ ਵੱਜ ਗਈ, ਮੈਂ ਡਿੱਗ ਗਈ। ਜੇ ਮੈਂ ਨਾ ਡਿੱਗਦੀ ਤੇ ਮੈਂ ਉਹਨਾਂ ਨੂੰ ਕਾਫੀ ਦੇਰ ਫੋਲੋ ਕਰਦੀ। ਉਹਨਾਂ ਦੀ ਗਨ ਦੇਖ ਕੇ ਕਿਸੇ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ।
ਸਰ, ਕੀ ਗੱਲ ਹੋਈ ਆ ਬੇਟੀ ਨਾਲ, ਕੀ ਕਹਿਣਾ ਚਾਹੋਗੇ?
ਗੱਲ ਹੈ ਜੀ, ਇਹ ਸਾਡੀ ਨੂੰਹ ਆ। ਮੈਂ ਘਰ ਬੈਠਾ ਦਾ ਸੀ, ਇਹਦਾ ਮੈਨੂੰ ਫੋਨ ਆਇਆ ਵੀ ਇੱਦਾਂ ਦਾ ਆਇਓ ਚਾਚਾ ਜਲਦੀ, ਗੀਤਾ ਭਵਨ ਰੋਡ ਤੇ।
ਹਾਂ।
ਮੇਰੀ ਚੈਨੀ ਲਾਹ ਕੇ ਲੈ ਗਏ।
ਹਾਂ।
ਜਦੋਂ ਮੈਂ ਇੱਥੇ ਪਹੁੰਚਿਆ, ਫੋਰਸ ਆਈ ਦੀ, ਸਾਰੇ ਐਸਐਚਓ ਸਾਹਿਬ ਸਾਰੇ ਆਏ ਦੇ ਸੀ।
ਹਾਂ।
ਉਹਨੂੰ ਮੈਂ ਪੁੱਛਿਆ, ਉਹ ਗੱਲ, ਉਹ ਕਹਿੰਦੀ ਮੇਰੀ ਉੱਥੋਂ ਚੈਨੀ ਲਾਹੀ ਆ।
ਹਾਂ।
ਚੈਨੀ ਲਾਹ ਕੇ ਤੇ ਮੈਂ ਉਹਦਾ ਪਿੱਛਾ ਕੀਤਾ ਬੜਾ, ਉਹਨਾਂ ਨੇ ਗਨ ਦਿਖਾਈ ਆ।
ਹਾਂ।
ਉਹਨੇ ਗਨ ਦਿਖਾਉਂਦੀ ਵੀ ਨਹੀਂ ਡਰੀ, ਉਹ ਮਗਰ ਪਿੱਛਾ ਕਰਦੀ ਰਹੀ।
ਹਾਂ।
ਉਹਨੇ ਸਕੂਟਰੀ ਵੀ ਮਾਰ ਕੇ ਉਹ ਆ ਮਾਰੀ ਵਿੱਚ।
ਹਾਂ, ਹਾਂ।
ਉਹ ਆਪੇ ਡਿੱਗ ਪਈ ਆ।
ਹਾਂ।
ਉਹ ਫਾਇਦਾ ਲੈ ਕੇ ਦੌੜ ਗਏ, ਕਿਸੇ ਨੇ ਹੱਥ ਨਹੀਂ ਪਾਇਆ।
ਹਾਂ।
ਗਨ ਕਰਕੇ ਵੀ ਉਹਦੇ ਕੋਲ ਗਨ ਹੈਗੀ ਆ।
ਹਾਂ।
ਹਾਂਜੀ।
ਸਰ,
ਇਹ ਦਿਨੇ ਕੋਈ 12 ਕੁ ਦੇ ਵਿੱਚ।
ਪਰ ਸਰ, ਸ਼ਰੇਆਮ ਦੁਪਹਿਰੇ
ਸ਼ਰੇਆਮ ਗੁੰਡਾਗਰਦੀ ਹੈ ਨਾ, ਬਦਮਾਸ਼ੀ ਹੈ।
ਕਿੱਥੇ ਦੀ ਘਟਨਾ ਹੋਈ ਹੈ ਇਹ?
ਇਹ ਗੀਤਾ ਭਵਨ ਰੋਡ।
ਨਹੀਂ, ਇਹ ਹਨੂਮਾਨ ਚੌਂਕ ਹੋਈ ਹੈ?
ਆਹ ਹਨੂਮਾਨ ਚੌਂਕ ਤੋਂ ਥੋੜੀ ਜਿਹੀ ਗਾਂਹ ਆ ਕੇ।
ਹਾਂ।
ਇੱਥੋਂ ਤੱਕ ਕੁੜੀ ਭੱਜੀ।
ਤੇ ਖੋਹੀ ਕਿੱਥੇ ਹੈ ਚੈਨੀ ਇਹਦੀ?
ਆ ਪਿੱਛੇ।
ਤਾਂ ਪਤਾ ਨਹੀਂ ਕੀ ਨਾਂ ਪਿੱਛੇ ਹਨੂੰਮਾਨ ਚੌਂਕ ਦੇ ਅੱਗੇ, ਗੀਤਾ ਰੋਡ ਦੇ ਪਿੱਛੇ।
ਹਾਂ। ਹਾਂ।
ਇਹ ਤੇ ਕੋਈ ਅੱਧਾ ਕੁ ਕਿਲੋਮੀਟਰ ਆ ਕੇ ਉਹਨੇ ਪਿੱਛਾ ਕੀਤਾ।
ਹਾਂ।
ਹਾਂਜੀ।
ਪਰ ਸ਼ਰੇਆਮ ਲੜਕੀ ਨੇ ਲੁੱਟ ਖੋਹ ਕੀਤੀ ਆ।
ਮੈਂ ਕਹਿੰਦਾ ਸ਼ਰੇਆਮ ਚੈਨੀ ਹੱਥ ਮਾਰਿਆ ਤੇ ਉਹਨੇ ਮਗਰ ਦੌੜੀ ਆ।
ਫਿਰ ਜਦੋਂ ਪਿਸਤੌਲ ਦਿਖਾਇਆ ਤੇ ਲੜਕੀ ਫਿਰ ਡਰੀ?
ਫੇਰ ਵੀ ਨਹੀਂ ਡਰੀ ਨਾ।
ਹਾਂ।
ਉਹ ਕਹਿੰਦੀ ਮਾਰ ਦੇਣ ਗੋਲੀ, ਕੋਈ ਗੱਲ ਨਹੀਂ।
ਹਾਂ।
ਉਹਨੇ ਫਿਰ ਸਕੂਟਰੀ ਮਾਰੀ ਹੈ ਵਿੱਚ।
ਹਾਂ।
ਉਹ ਡਿੱਗ ਪਈ ਆ।
ਹਾਂ।
ਉਹ ਡਿੱਗ ਪਈ ਆ ਤੇ ਮੁੰਡੇ ਫਾਇਦਾ ਲੈ ਕੇ ਨਿਕਲ ਗਏ ਗਲੀਆਂ ਗਲੀ ਕਿਤੇ।
ਤੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਨੂੰ ਕਹਿਣਾ ਹੈ, ਉਹ ਕਹਿੰਦਾ ਵੀ ਏਦਾਂ ਸ਼ਰੇਆਮ ਦੇਣਾ ਨੇ ਇਹ ਘਟਨਾ ਚੰਗੀਆਂ ਮਤਲਬ ਨਹੀਂ ਆ ਵੀ ਦਿਨੇ ਦੁਪਹਿਰ ਚ ਐਡੇ ਮਤਲਬ ਚੋਰ ਬਜ਼ਾਰੀ ਚੱਲਦੀ ਆ ਵੀ ਲੁੱਟ ਖੋਹਾਂ ਹੋ ਰਹੀਆਂ, ਚੈਨੀਆਂ ਲੱਥ ਰਹੀਆਂ, ਪਬਲਿਕ ਨੂੰ ਕੋਈ ਮਤਲਬ ਕੋਈ ਸੇਫ ਨਹੀਂ ਹੈਗਾ ਬੰਦਾ।
ਚਲੋ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।